ਹਾਂਜੀ।
ਹਾਲੇਲੂਇਆ। ਇਹ ਭੈਣ ਦਾ ਨਾਮ ਰਾਜੀ ਹੈ, ਪਿੰਡ ਬਾਂਗੋਵਾਲ ਦੇ ਰਹਿਣ ਵਾਲੇ ਆ। ਇਹਨਾਂ ਦੇ 3 ਸਾਲ ਤੋਂ ਲੱਤ ਦੇ ਵਿੱਚ ਦਰਦ ਰਹਿੰਦਾ ਸੀ। ਇਹ ਜਦੋਂ ਚੱਲਦੇ ਇਹਨਾਂ ਲੱਤ ਵਿੱਚ ਖੱਲੀਆਂ ਪੈ ਜਾਂਦੀਆਂ ਸੀ। ਇਹਨਾਂ ਦਵਾਈ ਤੇ ਪੱਟੀਆਂ ਵੀ ਬਹੁਤ ਕਰਵਾਈਆਂ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ। ਦਵਾਈ ਖਾਣ ਦੇ ਬਾਵਜੂਦ, ਪੱਟੀਆਂ ਕਰਾਉਣ ਦੇ ਬਾਵਜੂਦ ਵੀ ਕੋਈ ਫਰਕ ਨਹੀਂ ਪਿਆ। ਇਹ ਜਦੋਂ ਚਰਚ ਆਉਂਦੇ ਸੀ, ਕਹਿੰਦੇ ਦੋ ਤਿੰਨ ਸਾਹ ਮੈਂ ਲੈਂਦੀ ਸੀ। ਤੇ ਪਿਛਲੇ ਹਫਤੇ ਜਦੋਂ ਲੇ ਹੈਂਡ ਹੋਇਆ, ਪਾਸਟਰ ਜੀ ਨੇ ਇਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਇਹਨਾਂ ਨੂੰ ਪੂਰੀ ਤਰ੍ਹਾਂ ਚੰਗਿਆਈ ਮਿਲ ਗਈ। ਹੁਣ ਇਹ ਪੂਰੀ ਤਰ੍ਹਾਂ ਠੀਕ ਆ, ਸਵੇਰ ਦੇ ਚਰਚ ਵਿੱਚ ਸੇਵਾ ਕਰ ਰਹੇ ਆ। ਬਿਲਕੁਲ ਕਹਿੰਦੇ ਮੈਂ ਲੱਤ ਮੇਰੀ ਦਰਦ ਨਹੀਂ ਹੋਈ, ਮੈਂ ਬਿਲਕੁਲ ਠੀਕ ਆ। ਅੱਜ ਮੈਂ ਜਦੋਂ ਚਰਚ ਵਿੱਚ ਆਈ ਤੇ ਮੈਂ ਬਿਲਕੁਲ ਠੀਕ ਤੁਰ ਕੇ ਆਈ ਹਾਂ।
ਹੈਲੋ। ਹਾਂਜੀ, ਮੈਂ ਬਿਲਕੁਲ ਠੀਕ ਹਾਂ। ਮੈਂ ਪ੍ਰਭੂ ਦਾ ਧੰਨਵਾਦ ਕਰਦੀ
ਮੂੰਹ ਬੰਦ ਕਰੋ। ਹਾਂਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਆਏ ਨੇ?
ਮੇਰਾ ਨਾਮ ਰਾਜੀ ਜੋ, ਮੈਂ ਬਾਂਗੋਵਾਲ ਦੇ ਰਹਿਣ ਵਾਲੀ ਹਾਂ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰਾ ਬਹੁਤ ਚਿਰ ਦੀ ਦਰਦ ਹੁੰਦੀ ਲੱਤ ਵਿੱਚ।
ਲਗਭਗ ਕਿੰਨੇ ਕੁ ਸਾਲਾਂ ਤੋਂ?
3 ਸਾਲ ਤੋਂ।
3 ਸਾਲ ਤੋਂ ਲਗਾਤਾਰ ਤੁਹਾਡੀ ਲੱਤ ਦੇ ਵਿੱਚ ਦਰਦ ਰਹਿੰਦਾ ਸੀ?
ਹਾਂਜੀ।
ਤੇ ਤੁਸੀਂ ਇਹਦੇ ਲਈ ਬਹੁਤ ਜ਼ਿਆਦਾ
ਹਾਂਜੀ, ਦਵਾਈਆਂ, ਬਹੁਤ ਜ਼ਿਆਦਾ ਦਵਾਈਆਂ ਖਾਂਦੀ ਰਹੀ ਹਾਂ। ਪੱਟੀਆਂ ਵੀ ਕਰਵਾਈਆਂ ਮੈਂ।
ਅੱਛਾ, ਪੱਟੀਆਂ ਵੀ ਕਾਫੀ ਕਰਾਈਆਂ, ਪਰ ਕੋਈ ਦਰਦ ਤੋਂ ਆਰਾਮ ਨਹੀਂ ਮਿਲਿਆ।
ਹਾਂਜੀ।
ਔਰ ਪਿਛਲੇ ਹਫਤੇ ਕੀ ਹੋਇਆ?
ਪਿਛਲੇ ਹਫਤੇ ਮੈਂ ਦੁਆ ਕਰਵਾਈ 2 ਹਫਤੇ ਪਾਸਟਰ ਹੋਣਾਂ ਕੋਲੋਂ।
ਜਦੋਂ ਪਿਛਲੇ ਹਫਤੇ ਜਦੋਂ ਤੁਹਾਡੇ ਉੱਪਰ ਲੇ ਹੈਂਡ ਪ੍ਰਾਰਥਨਾ ਹੋਈ ਆ, ਆਈਏ ਅਸੀਂ ਉਸ ਵੀਡੀਓ ਕਲਿੱਪ ਨੂੰ ਦੇਖਾਂਗੇ।
ਹਾਂਜੀ।
ਔਰ ਪਰਮੇਸ਼ਰ ਦੇ ਆਤਮਾ ਨੇ ਤੁਹਾਨੂੰ ਪਿਛਲੇ ਹਫਤੇ ਜਦੋਂ ਤੁਹਾਡੇ ਉੱਪਰ ਪ੍ਰਾਰਥਨਾ ਹੋਈ ਆ, ਤੁਹਾਨੂੰ ਛੂਹਿਆ ਆ, ਫਿਰ ਕੀ ਹੋਇਆ ਦੱਸੋ।
ਪੱਟੀ ਲੱਥ ਗਈ।
ਅੱਛਾ, ਪੱਟੀ।
ਦੁਆ ਕਰਾਈ, 2 ਹਫ਼ਤੇ ਕਰਾਈ, ਪ੍ਰਾਰਥਨਾ ਕਰਾਉਂਦੀ ਰਹੀ ਹੈ ਦੱਸ ਕੇ। ਤੇ ਪਿਛਲੇ ਹਫਤੇ ਜਦੋਂ ਵੀ, ਪਿਛਲੇ ਐਤਵਾਰ ਤੋਂ ਪਹਿਲਾਂ ਮੈਂ ਇੱਕ ਦੋ ਦਿਨ ਪੱਟੀ ਲਾਹ ਕੇ ਫਿਰ ਮੈਂ ਆਈ ਹਾਂ ਇੱਥੇ।
ਹਾਂਜੀ, ਉਦੋਂ ਦਰਦ ਹੈਗਾ ਸੀ ਕਿ ਨਹੀਂ ਹੈਗਾ?
ਤੇ ਉਦੋਂ ਤਾਂ ਬਿਲਕੁਲ ਠੀਕ ਵਾ, ਜੋ ਦੁਆ ਕਰਵਾਈ ਬਿਲਕੁਲ ਠੀਕ।
ਹੁਣ ਬਿਲਕੁਲ ਠੀਕ ਆ?
ਹਾਂਜੀ।
ਜਾਂ ਕੋਈ ਚੱਲਣ ਫਿਰਨ ਦੇ ਵਿੱਚ ਕੋਈ
ਮਤਲਬ ਤੁਰ ਕੇ ਆਉਂਦੀ ਨਾ ਪਿੰਡੋਂ, ਮੈਂ ਤਿੰਨ ਚਾਰ ਸਾਹ ਰਾਹ ਚ ਲੈਂਦੀ ਹਾਂ।
ਜਦੋਂ ਤੁਸੀਂ ਚਰਚ ਵਿੱਚ ਤੁਰ ਕੇ ਆਉਂਦੇ ਸੀ ਤੇ ਰਾਹ ਦੇ ਵਿੱਚ ਸਾਹ ਲੈਂਦੇ ਸੀ।
ਹਾਂਜੀ, ਮੇਰੇ ਕੋਲ ਆਹ ਲੱਤ 'ਚ ਦਰਦ ਸੀ, ਇੱਥੇ ਆ ਪਿੱਟੀ, ਤੁਰਿਆ ਨਹੀਂ ਜਾਂਦਾ ਮੇਰੇ ਕੋਲ।
ਔਰ ਅੱਜ ਤੁਸੀਂ ਆਏ ਹੋ ਪਰਮੇਸ਼ਰ ਦੇ ਭਵਨ ਦੇ ਵਿੱਚ, ਅੱਜ ਦਰਦ ਹੋਈ ਆ ਕਿ ਨਹੀਂ ਹੋਈ?
ਹਾਂਜੀ, ਨਹੀਂ, ਦਰਦ ਨਹੀਂ ਹੋਈ।
ਬਿਲਕੁਲ ਦਰਦ ਖਤਮ ਹੋ ਚੁੱਕੀ ਆ।
ਹਾਂਜੀ।
3 ਸਾਲ ਦੀ ਪੁਰਾਣੀ ਦਰਦ ਤੋਂ ਪਰਮੇਸ਼ਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ।
ਹਾਂਜੀ।
ਇਸ ਗਵਾਹੀ ਦੇ ਲਈ ਜ਼ੋਰਦਾਰ ਤਾਲੀਆਂ ਵਜਾ ਕੇ।